ਸਾਡੇ ਵੀਰਾਂ ਦਾ ਮੇਰੀ ਸਿੱਧੀ ਇਹਦੇ ਤੋਂ ਕੰਨ ਨਾਲ ਨਹੀਂ ਪੈ ਜਾਂਦਾ ਤੇ ਅਸੀਂ ਆ ਜੋ ਹੀ ਤਰ੍ਹਾਂ ਦਾ ਕੀਤਾ ਜੋ ਅੱਜ ਪਾਣੀ ਦੀ ਨਹੀਂ ਵੀ ਬਹੁਤ ਜ਼ਿਆਦਾ ਲੋੜ ਹੈ ਗਰਮੀ ਬਹੁਤ ਪੈ ਰਹੀ ਹੈ ਇਹ ਦੇ ਕਰਕੇ ਅਸੀਂ ਕਰਾ ਲਿਆ ਲੱਗ ਰਿਹਾ ਹੈਗਾ ਵੀ ਸਾਡੇ ਬੱਚੇ ਨੇ ਇਹ ਪਰੰਪਰਾ ਦੇ ਨਾਲ ਜੋੜਨਾ ਆਪਣੇ ਇਤਿਹਾਸ ਨਾਲ ਜੋੜਨਾ ਪ੍ਰਾਣੀਆਂ ਜੋ ਰੀਤੀ ਰਿਵਾਜ ਚੀਜ਼ਾਂ ਸਾਡੇ ਅੱਜ ਗੈਬ ਹੋ ਚੁੱਕੀਆਂ ਨੇਗੀਆਂ ਉਹਦੇ ਬਾਰੇ ਸਾਡੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ। ਕੁੱਡੀ ਫੂਕਣ ਦੇ ਨਾਲ ਨਾਲ ਅਸੀਂ ਪਿੰਡ ਵਿੱਚ ਲੰਗਰ ਵੀ ਲਾਇਆ ਹੈ ਜੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲ ਰਿਹਾ ਹੈ ਮਿੱਠੀਆਂ ਰੋਟੀਆਂ ਦਾ। ਇੱਥੇ ਸਾਰੇ ਪਿੰਡ ਨੇ ਉਪਰਾਲਾ ਕਰਕੇ ਸਾਰਿਆਂ ਨੇ ਥੋੜੀ ਥੋੜੀ ਚੀਜ਼ ਇਕੱਠੀ ਕਰਕੇ ਸਾਰਿਆਂ ਨੇ ਇਕੱਠਿਆਂ ਨੇ ਹੀ ਲੰਗਰ ਲਾਇਆ ਜੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲ ਰਿਹਾ। ਨਹੀਂ ਅੱਜ ਜੋ ਸਾਡੇ ਪਿੰਡ ਵਿੱਚ ਕੁੱਡੀ ਫੂਕਣ ਦਾ ਹੋਇਆ ਹੈ ਇਸ ਬਾਰੇ ਸਾਨੂੰ ਕੁਝ ਵੀ ਨਹੀਂ ਪਤਾ ਸੀ ਇਹ ਸਾਡੇ ਲਈ ਬਹੁਤ ਹੀ ਜ਼ਿਆਦਾ ਨਵੀਂ ਗੱਲ ਹੈ ਤੇ ਅੱਜ ਜਦ ਸਾਨੂੰ ਪਤਾ ਲੱਗਿਆ ਵੀ ਐਵੇਂ ਹੁੰਦਾ ਹੈ ਤੇ ਸਾਡੇ ਪਿੰਡ ਦੇ ਬਾਰੇ ਬਜ਼ੁਰਗਾਂ ਨੇ ਸਾਨੂੰ ਇਹਦੇ ਬਾਰੇ ਦੱਸਿਆ ਵੀ ਇੱਕ ਵਰਚੁਅਲ ਹੈ ਤੇ ਇਹ ਨਾਲ ਨਹੀਂ ਪੰਦਾ ਮੌਸਮ ਦਾ ਫਰਕ ਪੈਂਦਾ ਉਸ ਤੋਂ ਬਾਅਦ ਸਾਨੂੰ ਇਸ ਗੱਲ ਬਾਰੇ ਨੌਲੇਜ ਆਈ ਹੈ ਕਿ ਕਾਫੀ ਨਿਊ ਚੀਜ਼ ਸੀਗੀ ਸਾਡੇ ਸਾਡੇ ਬਜ਼ੁਰਗਾਂ ਨੇ ਰਿਸਰਚ ਕੀਤੇ ਇਹਦੇ ਬੋਕਰ ਨਾਲ ਨਹੀਂ ਪੈ ਜਾਂਦਾ ਤੇ ਅਸੀਂ ਆ ਜੋ ਹੀ ਤਰ੍ਹਾਂ ਦਾ ਕੀਤਾ ਜੋ ਕੱਦ ਪਾਣੀ ਦੀ ਨਹੀਂ ਵੀ ਬਹੁਤ ਜ਼ਿਆਦਾ ਲੋੜ ਆ ਗਰਮੀ ਬਹੁਤ ਪੈ ਰਹੀ ਹੈ ਇਹ ਕਰਕੇ ਸੋਪਰਾ ਸਾਡੇ ਤਾਂ ਨੇ ਬਜ਼ੁਰਗਾਂ ਵੱਲੋਂ ਛਲਾ ਇਹ ਚਲਦੀ ਆ ਰਹੀ ਹੈ ਪੁਰਾਣੀ ਪਰੰਪਰਾ ਜੀ ਜਦੋਂ ਪੁਰਾਣੇ ਸਮੇਂ ਜ਼ਮੀਨ ਹੀ ਪੈਂਦਾ ਹੁੰਦਾ ਸੀਗਾ ਸਾਡੇ ਬਜ਼ੁਰਗ ਇਹ ਚੀਜ਼ਾਂ ਲਾ ਲੋ ਜਿਵੇਂ ਗੁੱਡੀ ਪੂਕਦੇ ਸੀਗੇ ਤੇ ਗੁਲਗੁਲੇ ਪੀਰ ਪੂਰੇ ਤੇ ਆਪਣੇ ਇਹਦਾ ਲੰਗਰ ਵਗੈਰਾ ਲਾਉਂਦੇ ਸੀਗੇ ਤੇ ਦਾਕ ਕੀਤੇ ਤੋਂ ਬਾਅਦ ਇਹਦਾ ਲੰਗਰ ਵਟਾਇਆ ਜਾਂਦਾ ਸੀਗਾ ਤੇ ਰੱਬ ਅੱਗੇ ਅਰਦਾਸ ਕੀਤੀ ਜਾਂਦੀ ਸੀ ਕਿ ਸਾਨੂੰ ਇਹ ਚਾਹੀਦਾ ਸਾਨੂੰ ਲੱਗ ਰਿਹਾ ਹੈਗਾ ਕਿ ਸਾਡੇ ਬੱਚੇ ਨਾ ਇਹ ਪਰੰਪਰਾ ਦੇ ਨਾਲ ਜੋੜਨਾ ਆਪਣੇ ਇਤਿਹਾਸ ਨਾਲ ਜੋੜਨਾ ਪ੍ਰਾਣੀਆਂ ਜੋ ਰਿਤੀ ਰਿਵਾਜ ਚੀਜ਼ਾਂ ਸਾਡੇ ਅੱਜ ਗਾਇਬ ਹੋ ਚੁੱਕੀਆਂ ਨੇਗੀਆਂ ਉਹਦੇ ਬਾਰੇ ਸਾਡੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਢੋਤੀ ਫੁਕਣ ਦੇ ਨਾਲ ਨਾਲ ਅਸੀਂ ਪਿੰਡ ਵਿੱਚ ਲੰਗਰ ਵੀ ਲਾਇਆ ਹੈ ਜੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲ ਰਿਹਾ ਹੈ ਮਿੱਠੀਆਂ ਰੋਟੀਆਂ ਦਾ ਇੱਥੇ ਸਾਰੇ ਪਿੰਡ ਨੇ ਉਪਰਾਲਾ ਕਰਕੇ ਸਾਰਿਆਂ ਨੇ ਥੋੜੀ ਥੋੜੀ ਚੀਜ਼ ਇਕੱਠੀ ਕਰਕੇ ਸਾਰਿਆਂ ਨੇ ਇਕੱਠਿਆਂ ਨੇ ਹੀ ਲੰਗਰ ਲਾਇਆ ਜੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲ ਰਿਹਾ ਹੈ ਨਹੀਂ ਅੱਜ ਜੋ ਸਾਡੇ ਪਿੰਡ ਫੁਕੰਦਾ ਹੋਇਆ ਹੈ ਇਸ ਬਾਰੇ ਸਾਨੂੰ ਕੁਝ ਵੀ ਨਹੀਂ ਪਤਾ ਸੀ ਇਹ ਸਾਡੇ ਲਈ ਬਹੁਤ ਹੀ ਜ਼ਿਆਦਾ ਨਵੀਂ ਗੱਲ ਹੈ ਤੇ ਅੱਜ ਜਦ ਸਾਨੂੰ ਪਤਾ ਲੱਗਿਆ ਵੀ ਐਵੇਂ ਹੁੰਦਾ ਹੈ ਤੇ ਸਾਡੇ ਪਿੰਡ ਦੇ بڑے ਬਜ਼ੁਰਗਾਂ ਨੇ ਸਾਨੂੰ ਇਹਦੇ ਬਾਰੇ ਦੱਸਿਆ ਵੀ ਇੱਕ ਰਿਚੂਅਲ ਹੈ ਤੇ ਇਹਦੇ ਨਾਲ ਨਹੀਂ ਪੰਦਾ ਮੌਸਮ ਦਾ ਫਟਕਾ ਦਾ ਉਸ ਤੋਂ ਬਾਅਦ ਸਾਨੂੰ ਇਸ ਗੱਲ ਬਾਰੇ ਨੋਲੇਜ ਆਈ ਹੈ ਕਿ ਕਾਫੀ ਨਿਊ ਚੀਜ਼ ਸੀਗੀ ਸਾਡੇ ਹਾਈ ਹਾਈ ਗੁੱਡੀਏ ਹਾਈ ਹਾਈ ਗੁੱਡਬਾਇਏ ਹਾਈ ਹਾਈ ਗੁੱਡੀਏ ਜੇ ਗੁੜੀਏ ਤੂੰ ਮਰਨਾ ਸੀ ਗੜਿਆ ਕਾਨੂੰ ਕਰਨਾ ਸੀ ਜੇ ਗੁੜੀਏ ਤੂੰ ਮਰਨਾ ਸੀ ਗੜਿਆ ਕਾਨੂੰ ਕਰਨਾ ਸੀ ਏ ਰੋਡ ਦੀ ਬਰਸਾਲੇ ਜੋਰ ਜੋਰ ਤਾੜੀਆਂ ਇਟਾਂ ਕਾਲੇ ਰੋਡ ਦੀ ਬਰਸਾਦੇ ਜੋਰ ਜੋਰ ਤਾੜੀਆਂ ਇਟਾਂ ਕਾਲੇ ਰੋਡ ਦੀ ਬਰਸਾਦੇ ਜੋਰ ਜੋਰ ਜਰ ਜਗ ਤੋਂ ਬਾਦ ਅਜੀਦਾ ਲੱਦਰਾ ਵਿਆਹ ਵੀ ਵੇਖਣਾ ਸੀ ਹਰੀ ਹਰੀ ਸਾਨੂੰ ਛੱਡ ਕੇ ਆ ਗਈ ਵੀ ਆਏ ਹੈ ਗੁੱਟੀਆਂ ਗੁੱਡੀ ਮਰੀ ਪਰੋਲੇ ਧਰ ਜਿਆਦਾ ਹੱਸ ਲੋ ਜਿਆਦਾ ਹੱਸ ਲੋ ਜਾਕਿਰ ਨੇ ਪਾਲੋ